ਪੰਜਾਬ ਦੇ ਵਾਸੀਆਂ ਨੂੰ ਇੱਕ ਅਪੀਲ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚ ਸਾਥ ਦਿਓ, ਕਿਉਂਕਿ ਸਾਡਾ ਬਾਰਾਂ ਤੇਰਾਂ ਹਜ਼ਾਰ ਪਿੰਡ ਹੈ। ਜੇ ਅਸੀਂ ਇੱਕ ਇੱਕ ਟਰਾਲੀ ਵੀ ਪਿੰਡੋਂ ਕਰੀਏ ਨਾ, ਤਾਂ ਵੀ ਅਸੀਂ ਬਹੁਤ ਵੱਡੀ ਪੱਧਰ ਤੇ ਇਸ ਜਿਹੜਾ ਮੋਰਚੇ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਉਂਕਿ ਇਹ ਇੱਕ ਸੰਘਰਸ਼ ਦੀ ਘੜੀ ਹੈ। ਜੇਕਰ ਸਾਡੇ ਜਰਨੈਲ ਇਸ ਸਮੇਂ ਅਸੀਂ ਇਕੱਲੇ ਨਹੀਂ ਨਾ ਪੈਣ ਦੇਵਾਂਗੇ, ਤਾਂ ਸਾਡੇ ਮਸਲੇ ਸਾਰੇ ਹੱਲ ਸਾਡੇ ਏਕੇ ਦੇ ਨਾਲ ਹੋਣੇ ਆ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਸ਼ੱਕ ਤੁਹਾਡੇ ਛੋਟੇ-ਮੋਟੇ ਮਤਭੇਦ ਵੀ ਹੁਣ ਸਾਰੇ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋ ਜਾਵੋ, ਕਿਉਂਕਿ ਫਸਲਾਂ ਤੇ ਨਸਲਾਂ ਦੀ ਗੱਲ ਹੈ। ਆਹ ਦਾਸ ਤੁਹਾਡੇ ਸਾਹਮਣੇ ਬੈਠਾ ਹੈ, ਨਸਲਾਂ ਗਵਾ ਕੇ ਆਏ, ਕੀ ਬਣਦੀ ਹੈ ਤੁਹਾਨੂੰ ਪਤਾ ਲੱਗਦਾ ਇਸ ਗੱਲ ਦਾ। ਹਰ ਖੇਤਰ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ ਹੈ, ਫਸਲਾਂ ਦੇ ਉੱਤੇ, ਜ਼ਮੀਨਾਂ ਦੇ ਉੱਤੇ, ਲਾ ਐਂਡ ਆਰਡਰ ਦੇ ਉੱਤੇ ਸਾਡੀ ਕਿਤੇ ਵੀ ਕੋਈ ਭੋਰਾ ਪੁੱਛਗਿੱਛ ਨਹੀਂ ਹੋ ਰਹੀ ਹਰ ਸਮੇਂ ਤੇ। ਜੇਕਰ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਜਦੋਂ ਇਕੱਲੇ ਇਕੱਲੇ ਬਹੁਤ ਵੱਡੇ ਨੁਕਸਾਨ ਥੱਲੇ ਆ ਜਾਵਾਂਗੇ। ਅੱਜ ਅਸੀਂ ਇਸ ਧਰਤੀ ਤੇ ਖੜ ਕੇ ਤੁਹਾਡੇ ਸਾਹਮਣੇ ਮੈਂ ਇੱਕ ਦੁਖੀ ਦਿਲ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਕੱਠੇ ਹੋ, ਸਾਡਾ ਇਕੱਠੇ ਹੋਇਆਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਪੰਜਾਬ ਦੇ ਵਾਸੀਆਂ ਨੂੰ ਇੱਕ ਅਪੀਲ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚ ਸਾਥ ਦਿਓ, ਕਿਉਂਕਿ ਸਾਡਾ ਬਾਰਾਂ ਤੇਰਾਂ ਹਜ਼ਾਰ ਪਿੰਡ ਹੈ। ਜੇ ਅਸੀਂ ਇੱਕ ਇੱਕ ਟਰਾਲੀ ਵੀ ਪਿੰਡੋਂ ਕਰੀਏ ਨਾ, ਤਾਂ ਵੀ ਅਸੀਂ ਬਹੁਤ ਵੱਡੀ ਪੱਧਰ ਤੇ ਇਸ ਜਿਹੜਾ ਮੋਰਚੇ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਉਂਕਿ ਇਹ ਇੱਕ ਸੰਘਰਸ਼ ਦੀ ਘੜੀ ਹੈ। ਜੇਕਰ ਸਾਡੇ ਜਰਨੈਲ ਇਸ ਸਮੇਂ ਅਸੀਂ ਇਕੱਲੇ ਨਹੀਂ ਨਾ ਪੈਣ ਦੇਵਾਂਗੇ, ਤਾਂ ਸਾਡੇ ਮਸਲੇ ਸਾਰੇ ਹੱਲ ਸਾਡੇ ਏਕੇ ਦੇ ਨਾਲ ਹੋਣੇ ਆ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਸ਼ੱਕ ਤੁਹਾਡੇ ਛੋਟੇ-ਮੋਟੇ ਮਤਭੇਦ ਵੀ ਹੁਣ ਸਾਰੇ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋ ਜਾਵੋ, ਕਿਉਂਕਿ ਫਸਲਾਂ ਤੇ ਨਸਲਾਂ ਦੀ ਗੱਲ ਹੈ। ਆਹ ਦਾਸ ਤੁਹਾਡੇ ਸਾਹਮਣੇ ਬੈਠਾ ਹੈ, ਨਸਲਾਂ ਗਵਾ ਕੇ ਆਏ, ਕੀ ਬਣਦੀ ਹੈ ਤੁਹਾਨੂੰ ਪਤਾ ਲੱਗਦਾ ਇਸ ਗੱਲ ਦਾ। ਹਰ ਖੇਤਰ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ ਹੈ, ਫਸਲਾਂ ਦੇ ਉੱਤੇ, ਜ਼ਮੀਨਾਂ ਦੇ ਉੱਤੇ, ਲਾ ਐਂਡ ਆਰਡਰ ਦੇ ਉੱਤੇ ਸਾਡੀ ਕਿਤੇ ਵੀ ਕੋਈ ਭੋਰਾ ਪੁੱਛਗਿੱਛ ਨਹੀਂ ਹੋ ਰਹੀ ਹਰ ਸਮੇਂ ਤੇ। ਜੇਕਰ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਜਦੋਂ ਇਕੱਲੇ ਇਕੱਲੇ ਬਹੁਤ ਵੱਡੇ ਨੁਕਸਾਨ ਥੱਲੇ ਆ ਜਾਵਾਂਗੇ। ਅੱਜ ਅਸੀਂ ਇਸ ਧਰਤੀ ਤੇ ਖੜ ਕੇ ਤੁਹਾਡੇ ਸਾਹਮਣੇ ਮੈਂ ਇੱਕ ਦੁਖੀ ਦਿਲ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਕੱਠੇ ਹੋ, ਸਾਡਾ ਇਕੱਠੇ ਹੋਇਆਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਪੰਜਾਬ ਦੇ ਵਾਸੀਆਂ ਨੂੰ ਇੱਕ ਅਪੀਲ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚ ਸਾਥ ਦਿਓ, ਕਿਉਂਕਿ ਸਾਡਾ ਬਾਰਾਂ ਤੇਰਾਂ ਹਜ਼ਾਰ ਪਿੰਡ ਹੈ। ਜੇ ਅਸੀਂ ਇੱਕ ਇੱਕ ਟਰਾਲੀ ਵੀ ਪਿੰਡੋਂ ਕਰੀਏ ਨਾ, ਤਾਂ ਵੀ ਅਸੀਂ ਬਹੁਤ ਵੱਡੀ ਪੱਧਰ ਤੇ ਇਸ ਜਿਹੜਾ ਮੋਰਚੇ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਉਂਕਿ ਇਹ ਇੱਕ ਸੰਘਰਸ਼ ਦੀ ਘੜੀ ਹੈ। ਜੇਕਰ ਸਾਡੇ ਜਰਨੈਲ ਇਸ ਸਮੇਂ ਅਸੀਂ ਇਕੱਲੇ ਨਹੀਂ ਨਾ ਪੈਣ ਦੇਵਾਂਗੇ, ਤਾਂ ਸਾਡੇ ਮਸਲੇ ਸਾਰੇ ਹੱਲ ਸਾਡੇ ਏਕੇ ਦੇ ਨਾਲ ਹੋਣੇ ਆ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਸ਼ੱਕ ਤੁਹਾਡੇ ਛੋਟੇ-ਮੋਟੇ ਮਤਭੇਦ ਵੀ ਹੁਣ ਸਾਰੇ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋ ਜਾਵੋ, ਕਿਉਂਕਿ ਫਸਲਾਂ ਤੇ ਨਸਲਾਂ ਦੀ ਗੱਲ ਹੈ। ਆਹ ਦਾਸ ਤੁਹਾਡੇ ਸਾਹਮਣੇ ਬੈਠਾ ਹੈ, ਨਸਲਾਂ ਗਵਾ ਕੇ ਆਏ, ਕੀ ਬਣਦੀ ਹੈ ਤੁਹਾਨੂੰ ਪਤਾ ਲੱਗਦਾ ਇਸ ਗੱਲ ਦਾ। ਹਰ ਖੇਤਰ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ ਹੈ, ਫਸਲਾਂ ਦੇ ਉੱਤੇ, ਜ਼ਮੀਨਾਂ ਦੇ ਉੱਤੇ, ਲਾ ਐਂਡ ਆਰਡਰ ਦੇ ਉੱਤੇ ਸਾਡੀ ਕਿਤੇ ਵੀ ਕੋਈ ਭੋਰਾ ਪੁੱਛਗਿੱਛ ਨਹੀਂ ਹੋ ਰਹੀ ਹਰ ਸਮੇਂ ਤੇ। ਜੇਕਰ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਜਦੋਂ ਇਕੱਲੇ ਇਕੱਲੇ ਬਹੁਤ ਵੱਡੇ ਨੁਕਸਾਨ ਥੱਲੇ ਆ ਜਾਵਾਂਗੇ। ਅੱਜ ਅਸੀਂ ਇਸ ਧਰਤੀ ਤੇ ਖੜ ਕੇ ਤੁਹਾਡੇ ਸਾਹਮਣੇ ਮੈਂ ਇੱਕ ਦੁਖੀ ਦਿਲ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਕੱਠੇ ਹੋ ਜਾਓ। ਸਾਡਾ ਇਕੱਠੇ ਹੋਇਆਂ ਬਿਨਾਂ ਗੁਜ਼ਾਰਾ ਨਹੀਂ ਹੋਣਾ।